ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ ਆ ਦੋਸਤੋ, ਇੱਕ ਵਹਿੜ ਤੁਹਾਨੂੰ ਵਿਖਾਵਾਂਗੇ ਜਰਸੀ ਦੇ ਵਿੱਚ ਦੋਸਤੋ, ਥੋੜਾ ਜਿਹਾ ਕ੍ਰੋਸ ਕਹਿ ਸਕਦੇ ਆ। ਬਾਕੀ ਬਹੁਤ ਵਧੀਆ ਦੋਸਤੋ ਜਿਹੜੀ ਵਹਿੜ ਹੈਗੀ ਆ, ਇੱਕ ਨਾਲ ਝੋਟੀ ਆ ਦੋਸਤੋ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਉਸ ਦੀ ਡਿਟੇਲ ਜਿਹੜੀ ਮੈਂ ਆਪ ਤੁਹਾਨੂੰ ਖੁਦ ਦੱਸ ਦੂੰਗਾ। ਬਾਈ ਗੁਰਵਿੰਦਰ ਸਿੰਘ ਹੋਣੀ ਇਸ ਦੇ ਜਿਹੜੇ ਓਨਰ ਹਨ ਦੋਸਤੋ। ਪਿੰਡ ਜਿਹੜਾ ਸ਼ੀਹਾਂ ਪਾੜੀ ਪੈਂਦਾ ਹੈ। ਸੋ ਦੋਸਤੋ, ਜਿਹੜੀ ਤਹਿਸੀਲ ਜੀਰਾ, ਜ਼ਿਲ੍ਹਾ ਜਿਹੜਾ ਸਾਨੂੰ ਫਿਰੋਜ਼ਪੁਰ ਲੱਗਦਾ ਹੈ ਜੀ। ਸੋ ਦੋਸਤੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਦੋਸਤੋ ਜਿਹੜੀ ਜਾਣਕਾਰੀ ਆ ਅਧੂਰੀ ਹੋਣ ਤੋਂ ਤੁਸੀਂ ਵਾਰ-ਵਾਰ ਦੋਸਤੋ ਜਿਹੜਾ ਫੋਨ ਲਗਾ ਕੇ ਫਿਰ ਦੁਬਾਰਾ ਪੁੱਛਣ ਦੀ ਕੋਸ਼ਿਸ਼ ਕਰਦੇ ਹੋ। ਸੋ ਵੀਡੀਓ ਨੂੰ ਕੰਪਲੀਟ ਜ਼ਰੂਰ ਦੇਖ ਲਿਓ। ਸੋ ਦੋਸਤੋ, ਜੇਕਰ ਆਪਾਂ ਇਸ ਪਹਿਲੀ ਵਹਿੜ ਦੀ ਗੱਲ ਕਰੀਏ ਤਾਂ ਇਹ ਕੱਲ ਦੋਸਤੋ ਇੱਕ ਦਿਨ ਹੋ ਗਿਆ ਇਸ ਨੂੰ ਸੂਈ ਨੂੰ, ਕੱਲ ਦੀ ਦੋਸਤੋ ਸੂਈ ਆ। ਇਸ ਟਾਈਮ ਜਿਹੜਾ ਦੋਸਤੋ ਇਸ ਦੇ ਥੱਲੇ ਬੌਲਾ ਬਿਲਕੁਲ ਚੌਦਾਂ ਲੀਟਰ ਜਿਹੜਾ ਬੌਲਾ ਤਿਆਰ ਤੁਹਾਨੂੰ ਮਿਲੇਗਾ ਦੋਸਤੋ। ਮਗਰ ਜਿਹੜਾ ਮੇਲ ਕਾਫ ਹੈਗਾ, ਬਹੁਤ ਵਧੀਆ ਦੋਸਤੋ, ਚਾਰੇ ਥਣ ਇੱਕ ਸਾਰ ਲੱਗੇ ਹੋਏ ਹਨ ਵੈੜ ਨੂੰ, ਖੂਬਸੂਰਤ ਥਣ ਹਨ ਦੋਸਤੋ। ਬਾਕੀ ਜਿਹੜਾ ਸਮਾਂ ਹੈ ਹੁਣ ਤਕਰੀਬਨ ਸਾਢੇ ਤਿੰਨ ਤੋਂ ਚਾਰ ਵਜੇ ਦਾ ਦੋਸਤੋ ਜਿਹੜਾ ਸਮਾਂ ਹੋ ਗਿਆ। ਮੁੱਲ ਦੋਸਤੋ ਵੀਰ ਹੋਣੀ ਇਸ ਦਾ ਜਿਹੜਾ ਬਵੰਜਾ ਹਜ਼ਾਰ ਰੁਪਈਆ ਡਿਮਾਂਡ ਕਰਦੇ ਨੇ। ਮੌਕੇ ਦੇ ਘਰ ਪਹੁੰਚਣ ਤੇ ਮਾਨਤਾਨ ਜਿਹੜਾ ਵੀਰ ਵੱਲੋਂ ਜ਼ਰੂਰ ਕੀਤਾ ਜਾਵੇਗਾ। ਬਾਕੀ ਮੂੰਹ ਮੱਥਾ ਜਿਹੜਾ ਉਹ ਤੁਸੀਂ ਬਿਲਕੁਲ ਕੋਲੇ ਨੇੜੇ ਤੋਂ ਜ਼ਰੂਰ ਵੇਖ ਸਕਦੇ ਹੋ। ਵਧੀਆ ਦੋਸਤੋ ਛੋਟਾ ਕੰਨ ਆ, ਬਿਲਕੁਲ ਜਰਸੀ breed ਦਾ, ਥੋੜਾ ਕ੍ਰੋਸ ਹੈਗਾ ਵੀਰਿਓ। ਬਾਕੀ ਕੱਦ ਕਾਠੀ ਬਹੁਤ ਵਧੀਆ ਹੈਗੀ ਆ, ਉੱਚੇ ਕੱਦ ਕਾਠ ਦੇ ਵਿੱਚ ਦੋਸਤੋ ਜਿਹੜੀ ਇਹ ਵੈੜ ਤੁਹਾਨੂੰ ਮਿਲ ਜਾਵੇਗੀ। ਬਾਕੀ ਬੈਕ ਸਾਈਡ ਤੋਂ ਇੱਕ ਵਾਰੀ ਖੜੀ ਦੀ ਤੁਸੀਂ ਜਿਹੜੀ ਜ਼ਰੂਰ ਵੇਖ ਸਕਦੇ ਹੋ ਥਣ ਹਵਾਨਾ। ਇੱਕ ਵਾਰੀ ਆਪਾਂ ਕਵਾਂਗੇ ਵੀਰ ਨੂੰ, ਉਹ ਜਿਹੜਾ ਖੋਲ ਕੇ ਜ਼ਰੂਰ ਵਿਖਾ ਦਿੰਦਾ। ਸੋ ਸੋ ਛੋਟੂ ਖੋਲ ਲਿਆ ਨੂੰ ਮਾੜਾ ਵਿਖਾ ਦਈਏ ਬਾਹਰ ਖੋਲ ਕੇ। ਬਾਕੀ ਦੋਸਤੋ ਬਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਏਗਾ। ਡਿਮਾਂਡ ਵੀਰ ਹੋਣਾ ਦੀ ਜਿਹੜੀ ਬਵੰਜਾ ਹਜ਼ਾਰ ਕੀਤੀ ਗਈ ਆ। ਬਾਕੀ ਵੈੜ ਜਿਹੜੀ ਬਿਲਕੁਲ ਬੇਦਾਗ ਹੈਗੀ ਹੈ ਦੋਸਤੋ, ਬਹੁਤ ਵਧੀਆ ਸਾਫ ਸੁਥਰੇ ਹਵਾਨੇ ਦੀ ਆ, ਸੀਲ ਸਲੱਗ ਪੂਰੀ ਆ। ਹਜੇ ਬੌਲੇ ਦੇ ਵਿੱਚ ਹੈਗੀ ਆ, ਕੱਲ ਦੀ ਦੋਸਤੋ ਸੂਈ ਆ। ਸਿੱਧਾ ਲੈ ਜਾ ਜੀ, ਔਨ ਕਰ ਦੇ। ਠੀਕ ਹੈ। ਬਾਕੀ ਥਣ ਲੇਵਾ ਸਾਫ ਆ ਵੀਰੇ, ਉਹ ਜ਼ਰੂਰ ਤੁਸੀਂ ਝਾਤੀ ਮਾਰ ਸਕਦੇ ਹੋ, ਵੇਖ ਲਿਓ ਤਸੱਲੀ ਦੇ ਨਾਲ। ਘਰ ਪਹੁੰਚ ਕੇ ਆਪਣੀ ਜਿਹੜੀ ਚੁਆਈ ਆ ਦੋ ਡੰਗ ਦੀ, ਇੱਕ ਡੰਗ ਦੀ ਜਿਹੜੀ ਆ ਜ਼ਰੂਰ ਕਰਕੇ ਦੇਖ ਲਿਓ। ਠੀਕ ਹੈ, ਠੀਕ ਹੈ ਜੀ। ਸੋ ਦੋਸਤੋ, ਦੂਜੇ ਨੰਬਰ ਤੇ ਇੱਕ ਵੀਰ ਹੋਣਾ ਦੇ ਕੋਲ ਜਿਹੜੀ ਆ ਝੋਟੀ ਵੀ ਜਿਹੜੀ ਸੇਲ ਵਾਸਤੇ ਅਵੇਲੇਬਲ ਹੈਗੀ ਆ। ਦੂਜਾ ਸੂਆ ਵੀਰ ਹੋਣਾ ਵੱਲੋਂ ਕਿਹਾ ਗਿਆ ਵੀ ਦੂਜਾ ਸੂਆ ਸੂਣ ਜਾ ਰਹੀ ਆ। ਬਾਕੀ ਜਿਹੜਾ ਸੂਆ ਤੁਸੀਂ ਆਪ ਵੀ ਜੱਜਮੈਂਟ ਕਰ ਸਕਦੇ ਹੋ, ਵੀਰ ਹੋਣਾ ਦਾ ਵਪਾਰ ਦਾ ਕੰਮ ਆ। ਸੋ ਦੂਜਾ ਸੂਆ ਵੀਰ ਹੋਣਾ ਦੇ ਕੋਲ ਇਹ ਸੂਣ ਜਾ ਰਹੀ ਹੈ, ਤਕਰੀਬਨ ਇੱਕ ਹਫ਼ਤੇ ਤੋਂ ਇੱਕ ਅੱਧਾ ਦਿਨ ਵੱਧ ਵੀ ਲੈ ਕੇ ਜਾ ਸਕਦੀ ਆ। ਹਵਾਨਾ ਜਿਹੜਾ ਤੁਸੀਂ ਬਿਲਕੁਲ ਵੇਖ ਸਕਦੇ ਹੋ।
ਬਾਕੀ ਬਾਰਾਂ ਕੁ ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਦੋਸਤੋ ਪਹਿਲੇ ਸੂਬੇ ਦੇ ਵੀਰ ਦੱਸ ਰਹੇ ਨੇ ਵੀ ਪਹਿਲੇ ਸੂਬੇ ਦੇ ਵਿੱਚ ਬਾਰਾਂ ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਰਹੀ ਆ। ਸੋ ਕਿਸੇ ਮੇਰੇ ਵੀਰ ਭਰਾ ਨੂੰ ਇਹ ਝੋਟੀ ਪਸੰਦ ਹੋਵੇ ਜ਼ਰੂਰ ਖਰੀਦ ਸਕਦੇ ਹੋ। ਬਿਲਕੁਲ ਸਾਫ਼ ਹਵਾਨਾ ਦੋਸਤੋ। ਹਜੇ ਜਿਹੜਾ ਸਮਾਂ ਸੱਤ ਤੋਂ ਅੱਠ ਦਿਨ ਹਜੇ ਇਸ ਨੇ ਲੈ ਜਾਣੇ ਸੂਣ ਦੇ ਵਿੱਚ। ਬਾਕੀ ਵੀਰ ਗੁਰਵਿੰਦਰ ਸਿੰਘ ਜੀ ਉਹਨਾਂ ਦੇ ਜਿਹੜੇ ਕੰਟੈਕਟ ਨੰਬਰ ਨੇ ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਚੱਲਦੇ ਕਰ ਦੇਵਾਂਗੇ। ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਕਿਸੇ ਟਾਈਮ ਵੀ ਗੱਲਬਾਤ ਕਰਕੇ ਜਿਹੜੀ ਇਹ ਝੋਟੀ ਖਰੀਦ ਸਕਦੇ ਹੋ। ਸੋ ਵੀਰ ਇਹਨੂੰ ਵੀ ਖੋਲਾ ਬਾਹਰ, ਖੋਲੋ ਇਹਨੂੰ, ਖੋਲੋ। ਬਾਕੀ ਜਿਹੜਾ ਥਣ ਲੇਵਾ ਦੋਸਤੋ ਜ਼ਰੂਰ ਤੁਸੀਂ ਵੇਖ ਸਕਦੇ ਹੋ, ਬਿਲਕੁਲ ਆਰਡਰ ਸੋਹਣਾ ਬਣਾ ਕੇ ਤਿਆਰ ਕੀਤਾ। ਅੱਗੇ ਦੋਸਤੋ ਇਸ ਸਮੇਂ ਦੇ ਹਿਸਾਬ ਨਾਲ ਹਜੇ ਹੋਰ ਵੀ ਇਸਨੇ ਹਵਾਨਾ ਬਣਾ ਲੈਣਾ। ਬਾਰਾਂ ਲੀਟਰ ਦੀ ਮਿਲਕ ਦੀ ਕਪੈਸਿਟੀ ਦੋਸਤੋ ਇਸ ਝੋਟੀ ਦੇ ਥੱਲੇ ਨੋਰਮਲ ਰਵੇਗੀ। ਸੋ ਦੋਸਤੋ ਬਾਕੀ ਸੇਵਾ ਤੇ ਡਿਪੈਂਡ ਆ, ਪਸ਼ੂ ਦੁੱਧ ਵੱਧ ਵੀ ਸਕਦਾ। ਕੱਢ ਦੋ ਬਾਹਰ। ਬਾਕੀ ਬਿਲਕੁਲ ਰਾਜੀ ਆ ਦੋਸਤੋ, ਕੋਈ ਲਿੱਸੀ ਫਿੱਕੀ ਝੋਟੀ ਨਹੀਂ ਹੈਗੀ ਗੀ, ਬਿਲਕੁਲ ਸੋਹਣੇ ਸਰੀਰ ਦੀ ਆ, ਬਣਤਰ ਕਾਫੀ ਜ਼ਿਆਦਾ ਵਧੀਆ, ਪਿੱਠ ਪੂੜਾ ਬਹੁਤ ਵਧੀਆ ਹੈਗਾ, ਜਿਹੜੀ ਹਾਈਟ ਆ ਉਹ ਵੀ ਬਹੁਤ ਸੋਹਣੀ ਆ। ਠੀਕ ਆ, ਮੋੜ ਦੋ ਬਈ, ਮੋੜ ਦੋ। ਬਾਕੀ ਦੋਸਤੋ ਜਿਹੜੀ ਕੋਈ ਵੀ ਐਨੀਮਲ ਆ ਜਿਹੜਾ ਸੂਇਆ ਉਸਦੀ ਜਿਹੜੀ ਚੁਆਈ ਆ ਦੋ ਡੰਗ ਦੀ ਆਪਦੇ ਹੱਥੀਂ ਜ਼ਰੂਰ ਕਰਿਆ ਕਰੋ, ਕਿਉਂਕਿ ਸਾਡਾ ਕਹਿਣਾ ਵਾਰ-ਵਾਰ ਸਾਡਾ ਫਰਜ਼ ਬਣਦਾ। ਬਾਕੀ ਜਿਹੜੀ ਚੁਆਈ ਆ ਤੁਸੀਂ ਆਪਣੀ ਦੋ ਡੰਗ ਦੀ ਤਿੰਨ ਡੰਗ ਦੀ ਕਰਕੇ ਤਸੱਲੀ ਫੇਰ ਕਰਿਆ ਕਰੋ। ਸੋ ਬਾਕੀ ਦੋਸਤੋ ਵਿਰਲਾਂ ਵਿੱਥਾਂ ਸੋਹਣੀਆਂ ਹਨ, ਚਾਰੇ ਥਣ ਬਹੁਤ ਵਧੀਆ ਖੂਬਸੂਰਤ ਇੱਕੋ ਜੀ ਵਿੱਥ ਵਿਰਲ ਉੱਤੇ ਲੱਗਾ ਹੈਗਾ। ਤੇ ਬਾਈ ਗੁਰਵਿੰਦਰ ਸਿੰਘ ਜੀ ਦੇ ਜਿਹੜੇ ਨੰਬਰ ਆ ਮੈਂ ਚੱਲਦੇ ਕਰ ਦੇਣਾ ਦੋਸਤੋ ਵੀਡੀਓ ਦੇ ਵਿੱਚ, ਨੰਬਰਾਂ ਤੇ ਤੁਸੀਂ ਜਿਹੜਾ ਵੀਰ ਹੋਣਾ ਨਾਲ ਸੰਪਰਕ ਕਰਕੇ ਗੱਲਬਾਤ ਕਰਕੇ ਖਰੀਦ ਸਕਦੇ ਹੋ। ਮੁੱਲ ਦੋਸਤੋ ਇਸ ਜਿਹੜਾ ਝੋਟੀ ਦਾ ਅੱਸੀ ਹਜ਼ਾਰ ਰੁਪਈਆ ਜਿਹੜੀ ਡਿਮਾਂਡ ਹੈਗੀ ਆ। ਜਦੋਂ ਤੁਸੀਂ ਮੌਕੇ ਤੇ ਆਏ ਦੋਸਤੋ ਤਸੱਲੀ ਕਰੋ, ਪਾਸ ਕਰੋ ਇਸ ਨੂੰ, ਉਸ ਤੋਂ ਬਾਅਦ ਦੋਸਤੋ ਜਿਹੜਾ ਮੁੱਲ ਤੈਅ ਹੋ ਜਾਏਗਾ, ਆਪਦੇ ਹਿਸਾਬ ਨਾਲ ਤੁਸੀਂ ਮੁੱਲ ਲਗਾ ਸਕਦੇ ਹੋ। ਦੋ ਐਨੀਮਲ ਸੀ ਦੋਸਤੋ ਵੀਰ ਹੋਣਾ ਦੇ ਕੋਲ, ਦੋਨੇ ਐਨੀਮਲ ਆਪਾਂ ਤੁਹਾਨੂੰ ਜਿਹੜੇ ਦਿਖਾ ਦਿੱਤੇ ਨੇ, ਪ੍ਰੋਪਰ ਡਿਟੇਲ ਡਿਟੇਲ ਵੀ ਇਸ ਦੀ ਜਿਹੜੀ ਆਪਾਂ ਤੁਹਾਨੂੰ ਦੇ ਦਿੱਤੀ ਆ। ਸੋ ਜਿਸ ਪਸ਼ੂ ਦੇ ਤੁਸੀਂ ਲੈਣ ਦੇ ਚਾਹਵਾਨ ਹੋਵੋ ਉਹ ਤੁਸੀਂ ਜ਼ਰੂਰ ਖਰੀਦ ਸਕਦੇ ਹੋ ਵੀਰ ਹੋਣਾ ਦੇ ਕੋਲ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।